ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. ETT 5994 ਅਧਿਆਪਕਾਂ ਦੀ ਭਰਤੀ ਸੰਬੰਧੀ ਪੇਪਰ ਏ ਦੀ ਪ੍ਰੀਖਿਆ 28 ਜੁਲਾਈ ਰੱਖਣ ਤੋਂ ਨਾਰਾਜ਼ ਚੱਲ ਰਹੀ ETT test pass ਬੇਰੁਜ਼ਗਾਰ 5994 ਅਧਿਆਪਕ ਯੂਨੀਅਨ punjab ਨੇ ਅੱਜ ਐਤਵਾਰ ਨੂੰ ਪਿੰਡ ਗੰਭੀਰਪੁਰ ਵਿਖੇ ਸਕੂਲੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਨਿੱਜੀ ਰਿਹਾਇਸ਼ ਦਾ ਘਿਰਾਓ ਕੀਤਾ। ETT ਅਧਿਆਪਕਾਂ ਵੱਲੋਂ 4 ਵਜੇ ਦੇ ਕਰੀਬ ਸਿੱਖਿਆ ਮੰਤਰੀ ਦੇ ਰਿਹਾਇਸ਼ ਵੱਲ ਰੋਸ ਮਾਰਚ ਆਰੰਭ ਕੀਤਾ ਗਿਆ, ਜਿਸ ਮਗਰੋਂ ਸਿੱਖਿਆ ਮੰਤਰੀ ਦੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਮੂਹਰੇ ਬੈਠ ਕੇ punjab ਸਰਕਾਰ ਤੇ ਸਿੱਖਿਆ ਮੰਤਰੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮੌਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਯੂਨੀਅਨ ਆਗੂਆਂ ਨੂੰ ਭਰੋਸਾ ਦਿਵਾਇਆ ਕਿ ਸਿੱਖਿਆ ਮੰਤਰੀ ਦੀ ਮੰਗਲਵਾਰ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਪ੍ਰੀਖਿਆ ਮਿਤੀ ਦੇ ਵਿੱਚ ਬਦਲਾਅ ਕੀਤਾ ਜਾਵੇਗਾ, ਜਿਸ ਤੋਂ ਬਾਅਦ ਆਗੂਆਂ ਨੇ ਐਲਾਨ ਕੀਤਾ ਕਿ ਮੰਗਲਵਾਰ ਤੱਕ ਯੂਨੀਅਨ ਪਿੰਡ ਗੰਭੀਰਪੁਰ ਵਿਖੇ ਪੱਕਾ ਮੋਰਚਾ ਲਗਾ ਕੇ ਬੈਠੇਗੀ। ਪ੍ਰੀਖਿਆ ਮਿਤੀ ਦੇ ਵਿੱਚ ਬਦਲਾਅ ਉਪਰੰਤ ਹੀ ਮੋਰਚਾ ਖਤਮ ਕੀਤਾ ਜਾਵੇਗਾ। ਸ਼੍ਰੀ anandpursahib ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਅੱਜ ਸਾਡਾ ਰੋਸ ਪ੍ਰਦਰਸ਼ਨ ਮਾਨਯੋਗ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ETT ਜਥੇਬੰਦੀ 5994 ਵੱਲੋਂ ਹੈਗਾ। ਸਾਡੀ ਭਰਤੀ ਲਗਭਗ ਪਿਛਲੇ 2 ਸਾਲਾਂ 2022 ਤੋਂ ਆਈ ਹੋਈ ਹੈ, ਜਿਸ ਦਾ ਅਸੀਂ ਪੇਪਰ 5 ਮਾਰਚ 2023 ਨੂੰ ਦੇ ਚੁੱਕੇ ਹਾਂ, ਪਰ ਅਜੇ ਤੱਕ ਵੀ ਸਾਨੂੰ ਇਸ ਗੰਦੀ ਤੇ ਬੋਲੀ ਸਰਕਾਰ ਨੇ ਸਕੂਲਾਂ ਦੇ ਵਿੱਚ ਜੁਆਇਨ ਨਹੀਂ ਕਰਵਾਇਆ, ਜਿਸ ਦੇ ਚਲਦਿਆਂ ਸਾਡੇ ਭਰਤੀ ਤੇ ਮਾਨਯੋਗ Punjab and Haryana high court ਦੇ ਵਿੱਚ ਇੱਕ ਕੇਸ ਲੱਗ ਗਿਆ, ਜਿਸ ਦੇ ਚਲਦਿਆਂ ਸਾਡਾ ਜੋ ਗਰੁੱਪ ਸੀ ਦੀਆਂ ਪੋਸਟਾਂ ਵਾਸਤੇ ਪੰਜਾਬੀ ਪੇਪਰ ਰੱਖਿਆ ਗਿਆ ਸੀ, ਉਹ ਮਾਨਯੋਗ Punjab and Haryana high court ਨੇ ਦੁਬਾਰਾ ਕਰਵਾਉਣ ਲਈ ਆਰਡਰ ਦੇ ਦਿੱਤੇ ਗਏ, ਜਿਸ ਦੇ ਬਾਬਤ ਅਸੀਂ ਅੱਜ ਆਪਣਾ ਧਰਨਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਲਾਇਆ ਹੋਇਆ ਹੈ। ਸਾਡੀ ਅੱਜ ਇੱਥੇ ਇਹੀ ਮੰਗ ਹੈ ਕਿ ਸਾਡਾ ਜੋ ਕੋਰਟ ਨੇ ਆਰਡਰ ਦਿੱਤੇ ਹੈ ਪੰਜਾਬੀ ਪੇਪਰ ਰੀਕੰਡਕਟ ਕਰਾਉਣ ਦੇ, ਉਹ ਪੇਪਰ ਜੂਨ ਮਹੀਨੇ ਦੇ ਵਿੱਚ ਹੀ ਲਿਆ ਜਾਵੇ, ਤਾਂ ਜੋ ਸਾਨੂੰ ਜੁਲਾਈ ਦੇ ਵਿੱਚ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ। ਜੇਕਰ ਸਰਕਾਰ ਮੰਗਲਵਾਰ ਤੱਕ ਸਾਡਾ ਪੇਪਰ ਜੂਨ ਮਹੀਨੇ ਵਿੱਚ ਕਰਵਾਉਣ ਦੀ ਡੇਟ ਜਾਰੀ ਨਹੀਂ ਕਰਦੀ, ਤਾਂ ਅਸੀਂ ਆਪਣਾ ਰੋਸ ਪ੍ਰਦਰਸ਼ਨ ਹੋਰ ਵੀ ਤਿੱਖਾ ਕਰਾਂਗੇ, ਚਾਹੇ ਇਸ ਦੇ ਲਈ ਸਾਨੂੰ ਕੋਈ ਵੀ ਗੁਪਤ ਐਕਸ਼ਨ ਕਰਨੇ ਪੈਣ। ਪਰ ਸਿੱਖਿਆ ਮੰਤਰੀ ਨੇ ਸਾਡੇ ਨਾਲ ਚੋਣਾਂ ਤੋਂ ਪਹਿਲਾਂ ਵਾਅਦਾ ਕਰਕੇ ਪੇਪਰ ਦੀ ਤਰੀਕ 28 ਜੁਲਾਈ ਦੇ ਦਿੱਤੀ ਗਈ, ਜੋ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਸੀ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਪੇਪਰ ਹਰ ਹਾਲਤ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਹੀ ਲਿਆ ਜਾਵੇ। ਅਸੀਂ punjab ਸਰਕਾਰ ਤੇ ਸਿੱਖਿਆ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਪੇਪਰ 28 ਜੁਲਾਈ ਤੋਂ ਬਦਲ ਕੇ ਜੂਨ ਮਹੀਨੇ ਦੀ ਕੋਈ ਵੀ ਤਰੀਕ ਦਿੱਤੀ ਜਾਵੇ, ਤਾਂ ਜੋ ਸਾਨੂੰ ਜੁਲਾਈ ਦੇ ਵਿੱਚ ਸਕੂਲਾਂ ਦੇ ਵਿੱਚ ਜੁਆਇਨ ਕੀਤਾ ਜਾਵੇ। ਅਸੀਂ ਜੇਕਰ ਇਹ ਇੱਦਾਂ ਸਰਕਾਰ ਨਹੀਂ ਕਰਦੀ, ਤਾਂ ਅਸੀਂ ਆਪਣਾ ਪ੍ਰਦਰਸ਼ਨ ਹੋਰ ਵੀ ਤਿੱਖਾ ਕਰਾਂਗੇ ਤੇ ਹੋਰ ਵੀ ਤੇਜ਼ ਗੁਪਤ ਐਕਸ਼ਨਾਂ ਨਾਲ ਸਰਕਾਰ ਦਾ ਭੰਡੀ ਪ੍ਰਚਾਰ ਕਰਾਂਗੇ।
ਜੁਲਾਈ ਦੀ ਤਾਰੀਖ ਹੈ ਜਿਹੜੀ ਉਹ ਨਹੀਂ ਵਾਜਿਬ ਹੈ। ਇਸ ਕਰਕੇ ਅਸੀਂ ਆਪਣਾ ਸੰਘਰਸ਼ ਜਿਹੜਾ ਦੁਬਾਰਾ ਤੋਂ ਪੁਨਰ ਚੁੱਕੇ ਹਾਂ, ਕਿਉਂਕਿ 6 ਮਹੀਨੇ ਅਸੀਂ ਪਹਿਲਾਂ ਇੱਥੇ ਸੰਘਰਸ਼ ਕਰ ਚੁੱਕੇ ਹਾਂ, ਜਿਸ ਦਾ ਮੁੱਲ ਨਾ ਤਾਂ ਸਾਨੂੰ ਅੱਜ ਤੱਕ ਮਿਲਿਆ ਤੇ ਨਾ ਹੀ ਮਿਲ ਪਾਵੇਗਾ। ਪਰ ਫਿਰ ਵੀ ਅਸੀਂ ਸੰਘਰਸ਼ੀ ਹਾਂ ਤੇ ਲੜਦੇ ਰਵਾਂਗੇ। ਤਾਂ ਸਾਡੇ ਮੰਗ ਸਿਰਫ ਇਹ ਹੈ ਕਿ ਸਾਡਾ ਜਿਹੜਾ ਪੰਜਾਬੀ ਏ ਦਾ ਪੇਪਰ ਹੈ, ਉਹ ਜੂਨ ਦੇ ਮਹੀਨੇ ਵਾਜਿਬ ਤਰੀਕੇ ਨਾਲ ਲਿਆ ਜਾਵੇ, ਤਾਂ ਜੋ ਸਾਡੀ ਜੁਲਾਈ ਮਹੀਨੇ ਦੇ ਵਿੱਚ ਜੁਆਇਨਿੰਗ ਹੈ ਜਿਹੜੀ ਅਸੀਂ ਉਹਨੂੰ ਪੱਕੇ ਤੌਰ ਤੇ ਵਾਜਿਬ ਕਰ ਸਕੀਏ। ਧੰਨਵਾਦ।
ਇਹ ਮਹੀਨੇ ਤੋਂ ਅਸੀਂ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਧਰਨੇ ਤੇ ਬੈਠੇ ਸੀ। ਲੋਕ ਸਭਾ ਚੋਣਾਂ ਤੋਂ ਐਨ ਮੌਕੇ ਤੋਂ ਪਹਿਲਾਂ ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਕਿ ਜੀ ਜੂਨ ਦੇ ਮਹੀਨੇ ਤੁਹਾਡਾ ਪੇਪਰ ਜਿਹੜਾ ਹਾਈ ਕੋਰਟ ਦੁਆਰਾ ਰੱਦ ਕੀਤਾ ਗਿਆ, ਉਹ ਲਿਆ ਜਾਵੇਗਾ। ਪਰੰਤੂ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਰਿਜ਼ਲਟ ਆਉਂਦਾ, ਉਸ ਤੋਂ ਬਾਅਦ ਸਾਡੇ ਪੇਪਰ ਦੀ ਤਰੀਕ 28 ਜੁਲਾਈ ਆਉਂਦੀ ਹੈ, ਜੋ ਕਿ ਸਾਡੇ ਨਾਲ ਸਰਾਸਰ ਧੱਕਾ ਗਾ, ਜੋ ਕਿ ਸਿੱਖਿਆ ਮੰਤਰੀ ਸਾਹਿਬ ਆਪਣੀ ਕਹੀ ਹੋਈ ਗੱਲ ਤੋਂ ਮੁੱਕਰੇ ਹੈ, ਜਿਸ ਤੋਂ ਅਸੀਂ ਨੇ ਦੁਖੀ ਹੋ ਕੇ ਦੁਬਾਰਾ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਵਿਖੇ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ। ਇਹ ਉਹਨਾਂ ਤੱਕ ਚੱਲਦਾ ਰਹੇਗਾ ਜਿੰਨਾ ਤੱਕ ਸਾਡੇ ਪੇਪਰ ਦੀ ਤਰੀਕ।